ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ ਇਧਰੋਂ ਆ ਰਿਹਾ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ ਰੋਂਗ ਸਾਈਡ ਆ ਗਿਆ ਵਾ ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਹਮਰੇ ਸਾਰਾਂ ਵਾਲੀ ਸਾਈਡ ਤੋਂ ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਾ ਕੇ ਕਾਰ ਜਿਹੜੀ ਹੋਰ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਜਿਹੜੇ ਬੰਦੇ ਸੀਗੇ ਕੁਝ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ ਹੁਣ ਤਲ ਪੈਟਰੋਲ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਐ ਡਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਐ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ ਮੇਰਾ ਨਾਂ ਜੀ ਗਵਿੰਦਰ ਸਿੰਘ ਆ ਮੈਂ ਜੰਡਿਆਲੇ ਦਾ ਵਾਸੀ ਜੰਡਿਆਲਾ ਵਾਂ ਮੈਂ ਹਾਂਜੀ ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ ਇਧਰੋਂ ਆ ਰਿਹਾ ਜਿਲੰਦਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ ਰੋਂਗ ਸਾਈਡ ਆ ਗਿਆ ਵਾ ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਹਮਰੇ ਸਾਰਾਂ ਦੀ ਸਾਈਡ ਤੋਂ ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਾ ਕੇ ਕਾਰ ਵਾਲੀ ਹੋ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਜਿਹੜੇ ਬੰਦੇ ਸੀਗੇ ਉਹ ਅਸਲ ਯਾਰ ਕਿ ਦੋ ਬੰਦੇ ਵੇਜਦੇ ਦੋ ਬੰਦੇ ਹੈਗੇ ਸੀ ਉਹਦੇ ਇੱਧਰ ਤੋਂ ਕਹਿ ਰਹੇ ਨੇ ਕਿ ਦੋ ਬੰਦੇ ਸੀਗੇ ਕੋਈ ਕੰਫਰਮ ਨਹੀਂ ਹੈਗਾ ਕੋਈ ਵੇਜੇ ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗੇ ਕਿੰਨੇ ਜਾਣੇ ਆ ਅਜੇ ਕੋਈ ਕੰਫਰਮ ਨਹੀਂ ਹੈਗਾ ਪੱਕਾ ਉਹਦੀ ਆਪਣੀ ਅਕੀ ਗੱਡੇ ਟਾਇਰ ਪਾਟਾ ਵਾ ਉਹ ਫੇਰ ਹੀ ਆਗੇ ਉਹ ਟਰੈਕ ਤੇ ਉਹ ਟਾਇਰ ਪੈਰ ਹੀ ਫਟਿਆ ਵਾ ਜੀ ਪਟਾਕੇ ਦੀ ਆਵਾ ਟਾਇਰ ਗੜਮ ਕਰਕੇ ਟਾਇਰ ਫੜਿਆ ਵਾਦੇ ਉਹਦੇ ਕਰਕੇ ਹਾ ਹਾ ਸਾਹ ਜਿਹੜਾ ਜਹਾਇਦੇ ਐਕਸ਼ਨ ਰ ਹੈ ਕੀ ਕਰਨਾ ਚਾਹੀਦਾ ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ ਹੰਦਲ ਪੈਟਰੋਲ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਐ ਡਿਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ ਇਹ ਵੀਜ਼ਾ ਚੱਲੀ ਹੋ ਕੇ ਕਹਿੰਦੇ ਦਿੱਲੀ ਦਾ ਨੰਬਰ ਸੀ ਵਿੱਚ ਕੁ ਦੋ ਸਵਾਰੀਆਂ ਵਿੱਚ ਹਾਂਜੀ ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮਗਾ ਲਈ ਆ ਉਹਦੇ ਨਾਲ ਕੱਢ ਕੇ ਹਾਂਜੀ ਹਾਂਜੀ ਤੇਲ ਨਾ ਭਰਿਆ ਨੀ ਨੀ ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਉਹ ਨਹੀਂ ਲੱਗਦਾ ਬੱਚਾ ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ ਉਹ ਵਿੱਚ ਨਹੀਂ ਉਹਦਾ ਜਿਹੜਾ ਜਿਹੜਾ ਹਾਈਵੇ ਟੈਕਸ਼ਨ ਰ ਹੈ ਕੀ ਕਹਿਣਾ ਚਾਹੁੰਦਾ ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ ਜੰਡੇ ਵਾਲੇ ਦੀ ਗੱਡੀ ਆ ਇਹ ਕੰਦਲ ਪੈਟਰੋਲ ਪੰਪ ਵਾਲਿਆਂ ਦੀ ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ ਉਹਦੇ ਕਰਕੇ ਗੱਡੀ ਜਿਹੜੀ ਹੈ ਡਵਾਈਡਰ ਨੂੰ ਕ੍ਰੋਸ ਕਰਕੇ ਤੇ ਰੋਂਗ ਸਾਈਡ ਆ ਗਈ ਅੱਗੇ ਉਹ ਬਰੀਜਾ ਗੱਡੀ ਆ ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ ਵੀਰ ਬਰੀਜਾ ਗੱਡੀ ਦਾ ਕਹਿੰਦੇ ਦਿੱਲੀ ਦਾ ਨੰਬਰ ਸੀ ਵਿੱਚ ਕੂ ਦੋ ਸਵਾਰੀਆਂ ਵਿੱਚ ਹਾਂਜੀ ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮਗਾਈ ਲਈ ਆ ਉਦੋਂ ਨਾ ਕੱਢ ਕੇ ਹਾਂਜੀ ਹਾਂਜੀ ਤੇਲ ਨਾ ਭਰਿਆ ਹੈ ਨਹੀਂ ਨਹੀਂ ਉਹ ਗੱਡੀ ਤੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਉਹ ਨਹੀਂ ਲੱਗਦਾ ਬੱਚਾ ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ